ਮਿੱਤਰ ਪਿਆਰਿਓ, ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ ਕਿ ਕੱਲ ਜਿਹੜਾ ਅਬੋਹਰ ਦੇ ਵਿੱਚ ਪੁਲਿਸ ਨੇ ਪੁਲਿਸ ਐਨਕਾਊਂਟਰ ਕੀਤਾ ਹੈ, ਜਿਹਦੇ ਵਿੱਚ ਦੋ ਗੈਂਗਸਟਰ ਮਾਰਨ ਦਾ ਦਾਅਵਾ ਕੀਤਾ ਹੈ, ਉਹਦੇ ਉੱਪਰ ਵੱਡੇ ਸਵਾਲ ਉੱਠੇ ਨੇ ਔਰ ਹੁਣ ਕਥਿਤ ਗੈਂਗਸਟਰਾਂ ਨੇ ਹੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਪੁਲਿਸ ਦੇ ਉੱਪਰ ਸਵਾਲ ਖੜੇ ਕਰ ਦਿੱਤੇ ਨੇ। ਔਰ ਦੂਜੀ ਵੱਡੀ ਖਬਰ ਹੈ ਕਿ ਪੁਲਿਸ, ਪੰਜਾਬ ਪੁਲਿਸ ਦਾ ਇੱਕ ਜਿਹੜਾ ਨੌਜਵਾਨ ਹੈ ਉਹ ਲਾਪਤਾ ਹੋ ਗਿਆ ਹੈ, ਇਹਦੀ ਵੀ ਪੂਰੀ ਜਾਣਕਾਰੀ ਅੱਗੇ ਆਪਾਂ ਸਾਂਝੀ ਕਰਦੇ ਹਾਂ। ਤੇ ਤੀਜੀ ਵੱਡੀ ਖਬਰ ਹੈ ਕਿ ਪੂਰੇ ਸੂਬੇ ਦੀਆਂ ਅਦਾਲਤਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਮਿੱਤਰ ਪਿਆਰਿਓ, ਸਤਿ ਸ਼੍ਰੀ ਅਕਾਲ, ਮੈਂ ਹਾਂ ਬਖਸ਼ੀਸ਼ ਸਿੰਘ ਆਜ਼ਾਦ ਤੇ ਤੁਸੀਂ ਦੇਖ ਰਹੇ ਹੋ Live Sach TV. ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਬਟਨ ਦਬਾ ਦਿਓ। ਤੇ ਹੁਣ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਤਿੰਨਾਂ ਖਬਰਾਂ ਦੀ ਦਿੰਨੇ ਹਾਂ। ਪਹਿਲੀ ਵੱਡੀ ਖਬਰ, ਬੀਤੇ ਦਿਨੀ ਪੰਜਾਬ ਦੇ ਵਿੱਚ ਅਬੋਹਰ ਦੇ ਵਿੱਚ ਇੱਕ ਵੱਡੀ ਖਬਰ ਆਉਂਦੀ ਹੈ, ਜਿਹਦੇ ਚ ਪੰਜਾਬ ਪੁਲਿਸ ਜਿਹੜੇ ਡੀਆਈਜੀ ਨੇ ਸ਼ੁਕਲਾ ਸਾਹਿਬ, ਉਹ ਇਹ ਵੱਡਾ ਸਨਸਨੀਖੇਜ ਦਾਅਵਾ ਕਰਦੇ ਨੇ ਕਿ ਜਿਹੜੇ ਗੈਂਗਸਟਰਾਂ ਨੇ ਪਿਛਲੇ ਦਿਨੀ ਅਬੋਹਰ ਦੇ ਇੱਕ ਕੱਪੜਾ ਵਪਾਰੀ ਨੂੰ ਗੋਲੀਆਂ ਮਾਰ ਕੇ ਮਾਰਿਆ ਸੀ, ਪੁਲਿਸ ਨੇ ਦਾਅਵਾ ਕੀਤਾ ਕਿ ਉਹਨਾਂ ਗੈਂਗਸਟਰਾਂ ਦੇ ਵਿੱਚੋਂ ਦੋ ਦਾ ਐਨਕਾਊਂਟਰ ਕਰਕੇ ਗੋਲੀਆਂ ਮਾਰ ਕੇ ਉਹਨਾਂ ਨੂੰ ਢੇਰ ਕਰ ਦਿੱਤਾ ਹੈ, ਉਹਨਾਂ ਨੂੰ ਮਾਰ ਦਿੱਤਾ ਹੈ। ਪਰ ਹੁਣ ਇਸ ਐਨਕਾਊਂਟਰ ਤੇ ਚੁਫੇਰਿਓਂ ਵੱਡੇ ਸਵਾਲ ਉੱਠੇ ਨੇ। ਸਭ ਤੋਂ ਪਹਿਲਾਂ ਤਾਂ ਵਿਰੋਧੀ ਪਾਰਟੀਆਂ ਨੇ ਸਵਾਲ ਖੜੇ ਕੀਤੇ, ਕਈ ਬੁੱਧੀਜੀਵੀ ਕਰ ਰਹੇ ਨੇ। ਮਾਨਕ ਗੋਇਲ ਜਿਹੜੇ ਆਰਟੀਆਈ ਐਕਟਿਵਿਸਟ ਨੇ, ਉਹਨੇ ਸਿੱਧਾ ਹੀ ਇਸ ਐਨਕਾਊਂਟਰ ਨੂੰ ਝੂਠਾ ਕਿਹਾ। ਤੇ ਸਭ ਤੋਂ ਵੱਡੀ ਜਿਹੜੀ ਜਾਣਕਾਰੀ ਮੈਂ ਤੁਹਾਨੂੰ ਦੇਣੀ ਹੈ ਉਹ ਇਹ ਹੈ ਕਿ ਸੋਸ਼ਲ ਮੀਡੀਆ ਤੇ ਕਥਿਤ ਗੈਂਗਸਟਰਾਂ ਨੇ ਇੱਕ ਪੋਸਟ ਪਾਈ ਹੈ ਤੇ ਉਹਨਾਂ ਗੈਂਗਸਟਰਾਂ ਨੇ ਇਹ ਦਾਅਵਾ ਕੀਤਾ ਹੈ ਕਿ ਇਹ ਜਿਹੜੇ ਪੁਲਿਸ ਐਨਕਾਊਂਟਰ 'ਚ ਮਾਰੇ ਗਏ ਆ ਮੁੰਡੇ, ਇਹ ਬਿਲਕੁਲ ਨਕਲੀ ਝੂਠਾ ਐਨਕਾਊਂਟਰ ਸੀ, ਬਿਲਕੁਲ ਨਿਰਦੋਸ਼ ਬੰਦੇ ਇਹਨਾਂ ਨੇ ਮਾਰੇ ਨੇ। ਉਹ ਕਹਿੰਦੇ ਅਸੀਂ ਜਿਹੜਾ ਕਤਲ ਕੀਤਾ ਹੈ ਉਹਦੀ ਜ਼ਿੰਮੇਵਾਰੀ ਅਸੀਂ ਲਈ ਹੈ, ਪਰ ਪੁਲਿਸ ਨੇ ਮਤਲਬ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਨ ਦੇ ਲਈ ਇਹ ਬਿਲਕੁਲ ਝੂਠਾ ਨਿਰਦੋਸ਼ ਬੰਦਿਆਂ ਦਾ ਐਨਕਾਊਂਟਰ ਕੀਤਾ ਹੈ। ਹੁਣ ਦੇਖੋ, ਇਹ ਜਿਹੜਾ ਦਾਅਵਾ ਸੋਸ਼ਲ ਮੀਡੀਆ ਤੇ ਕਥਿਤ ਗੈਂਗਸਟਰਾਂ ਦੀ ਪੋਸਟ ਪਾ ਕੇ ਕੀਤਾ ਗਿਆ, ਜਿਹੜੀ ਕਿ ਚਰਚਾ ਕਿ ਆਰਜੂ ਬਿਸ਼ਨੋਈ ਦੇ ਜਿਹੜੇ ਸੋਸ਼ਲ ਮੀਡੀਆ ਲਿੰਕ ਤੋਂ ਪੋਸਟ ਪਾਈ ਗਈ ਹੈ, ਹੁਣ ਇਹ ਸਹੀ ਹੈ ਕਿ ਗਲਤ ਹੈ ਇਹਦੀ ਜਾਂਚ ਪੁਲਿਸ ਨੇ ਕਰਨੀ ਹੈ, ਆਪਾਂ ਇਹਦੀ ਪੁਸ਼ਟੀ ਨਹੀਂ ਕਰਦੇ, ਪਰ ਫਿਰ ਵੀ ਇਹ ਪੋਸਟ ਪਾਈ ਗਈ ਹੈ, ਚਰਚਾ ਦੇ ਵਿੱਚ ਹੈ। ਪੁਲਿਸ ਇਹਦੇ ਉੱਪਰ ਜ਼ਰੂਰ ਦੱਸਣਾ ਚਾਹੀਦਾ ਹੈ ਕਿ ਕੀ ਉਹ ਜਿਨ੍ਹਾਂ ਨੇ ਪੋਸਟ ਪਾਈ ਹੈ ਉਹ ਕੌਣ ਨੇ, ਜਿਹੜਾ ਦਾਅਵਾ ਉਹ ਕਰ ਰਹੇ ਨੇ ਕਿ ਝੂਠਾ ਐਨਕਾਊਂਟਰ ਕੀਤਾ ਗਿਆ, ਕੀ ਉਹ ਗਲਤ ਹੈ ਕਿ ਸਹੀ ਹੈ। ਵੇਖੋ, ਜਿਨ੍ਹਾਂ ਦਾ ਮੁੰਡਾ ਮਾਰਿਆ ਗਿਆ ਪੁਲਿਸ ਐਨਕਾਊਂਟਰ ਦੇ ਵਿੱਚ, ਦੋ ਮੁੰਡੇ ਮਾਰੇ ਨੇ, ਇੱਕ ਜਸਪ੍ਰੀਤ ਸਿੰਘ, ਇੱਕ ਰਾਮ ਰਤਨ।
ਤਾਂ ਉਹਨਾਂ ਦੇ ਪਰਿਵਾਰ ਕਹਿ ਰਹੇ ਨੇ, ਉਹ ਕਹਿੰਦੇ ਰਾਤ ਨੂੰ ਪੁਲਿਸ ਚੱਕ ਕੇ ਲੈ ਕੇ ਗਈ ਹੈ ਤੇ ਸਾਨੂੰ ਬਾਅਦ ਚ ਪਤਾ ਲੱਗਾ ਵੀ ਸਾਡੇ ਮੁੰਡੇ ਦਾ ਐਨਕਾਊਂਟਰ ਕਰਤਾ। ਉਹਨਾਂ ਦੇ ਘਰਦਿਆਂ ਦਾ ਦਾਅਵਾ ਹੈ ਕਿ ਅਜਿਹਾ ਕੁਝ ਨਹੀਂ ਸੀਗਾ। ਹੁਣ ਪੁਲਿਸ ਜੋ ਦਾਅਵਾ ਕਰ ਰਹੀ ਹੈ, ਦੇਖੋ ਸਵਾਲ ਵੱਡੇ ਉੱਠੇ ਕਈ ਸਾਰੇ, ਮੀਡੀਆ 'ਚ ਵੀ ਉੱਠ ਰਹੇ ਨੇ, ਵਿਰੋਧੀ ਪਾਰਟੀਆਂ ਵੀ ਉਠਾ ਰਹੀਆਂ ਨੇ ਤੇ ਪੁਲਿਸ ਨੂੰ ਜ਼ਿੰਮੇਵਾਰੀ ਨਾਲ ਇਹਨਾਂ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਨੇ। ਪਹਿਲਾ ਸਵਾਲ ਇਹ ਕਿ ਬੀਤੇ ਦਿਨ ਪਹਿਲਾਂ ਪੁਲਿਸ ਨੇ ਕਿਹਾ ਕਿ ਅਸੀਂ ਸਾਢੇ ਤਿੰਨ ਵਜੇ ਪ੍ਰੈਸ ਕਾਨਫਰੰਸ ਕਰਾਂਗੇ, ਅਸੀਂ ਜਿਹੜੇ ਜਿਹੜੇ ਗੋਲੀਆਂ ਮਾਰ ਕੇ ਗਏ ਸੀ ਗੈਂਗਸਟਰ, ਉਹਨਾਂ ਚੋਂ ਕੁਝ ਬੰਦੇ ਫੜ ਲਏ ਨੇ। ਫਿਰ ਪੁਲਿਸ ਨੇ ਤਿੰਨ ਵਜੇ ਪ੍ਰੈਸ ਕਾਨਫਰੰਸ ਸਾਢੇ ਤਿੰਨ ਕਹਿ ਕੇ ਤਿੰਨ ਵਜੇ ਕਰਤੀ। ਫਿਰ ਉਸ ਤੋਂ ਘੰਟੇ ਬਾਅਦ ਹੀ ਪੁਲਿਸ ਨੇ ਦਾਅਵਾ ਕਰਤਾ ਕਿ ਅਸੀਂ ਦੋ ਦਾ ਐਨਕਾਊਂਟਰ ਕਰਤਾ। ਐਨਕਾਊਂਟਰ ਕੀ ਕੀਤਾ? ਹੁਣ ਇਹਦੇ ਉੱਪਰ ਜਿਹੜੇ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਨੇ, ਉਹਨੇ ਵੀ ਸਵਾਲ ਖੜੇ ਕੀਤੇ, ਪਲੱਸ ਹੋਰ ਵਿਰੋਧੀ ਪਾਰਟੀਆਂ ਨੇ ਖੜੇ ਕੀਤੇ ਤੇ ਖੁਦ ਜਿਹੜੇ ਆਪਣੇ ਆਪ ਨੂੰ ਕਥਿਤ ਗੈਂਗਸਟਰ ਕਹਿ ਕੇ ਪੋਸਟ ਪਾ ਰਹੇ ਨੇ, ਉਹਨਾਂ ਨੇ ਵੀ ਇਹਨੂੰ ਝੂਠਾ ਐਨਕਾਊਂਟਰ ਕਹਿਤਾ। ਹੁਣ ਤੁਸੀਂ ਦੇਖੋ, ਸਵਾਲ ਹੈਗੇ ਨੇ ਜਿਹੜੇ ਜਵਾਬ ਦੇਣ ਚ। ਪਹਿਲਾ ਸਵਾਲ ਇਹ ਕਿ ਪੁਲਿਸ ਨੇ ਕੀ ਜਿਹੜੇ ਤਿੰਨ ਬੰਦੇ ਕੱਪੜਾ ਵਪਾਰੀ ਸੰਜੇ ਵਰਮਾ ਨੂੰ ਗੋਲੀਆਂ ਮਾਰ ਕੇ ਗਏ, ਜਿਨ੍ਹਾਂ ਤਿੰਨਾਂ ਦੀਆਂ ਸੀਸੀਟੀਵੀ ਫੁਟੇਜ ਆਈਆਂ, ਪੂਰੇ ਪੰਜਾਬ ਤੇ ਦੁਨੀਆ ਨੇ ਦੇਖੀਆਂ, ਕਿ ਉਹਨਾਂ ਚੋਂ ਕੋਈ ਬੰਦਾ ਪੁਲਿਸ ਨੇ ਫੜਿਆ? ਕਿ ਉਹਨਾਂ ਚੋਂ ਕੋਈ ਬੰਦਾ ਪੁਲਿਸ ਨੇ ਮਾਰਿਆ? ਪੁਲਿਸ ਨੇ ਇਹ ਦੱਸਿਆ ਕਿ ਅਸੀਂ ਜਿਹੜੇ ਦੋ ਬੰਦੇ ਫੜੇ ਸੀ, ਉਹ ਉਹ ਸੀ ਜਿਹੜੇ ਗੋਲੀਆਂ ਮਾਰਨ ਵਾਲਿਆਂ ਨੂੰ ਬਾਅਦ ਚ ਛੱਡ ਕੇ ਆਏ ਸੀ। ਪੁਲਿਸ ਕਹਿੰਦੀ ਜਦੋਂ ਉਹਨਾਂ ਤੋਂ ਅਸੀਂ ਹਥਿਆਰਾਂ ਦੀ ਰਿਕਵਰੀ ਕਰਨ ਲਈ ਪੰਜ ਪੀਰ ਜਗ੍ਹਾ ਤੇ ਲੈ ਕੇ ਗਏ ਤਾਂ ਉੱਥੇ ਉਹਨਾਂ ਦੇ ਦੂਜੇ ਸਾਥੀ ਪਹਿਲਾਂ ਹੀ ਦੱਬੇ ਹੋਏ ਹਥਿਆਰ ਕੱਢਣ ਲਈ ਪਹੁੰਚੇ ਹੋਏ ਸੀ ਤੇ ਉਹਨਾਂ ਨੇ ਕਹਿੰਦੇ ਸਾਡੇ ਤੇ ਗੋਲੀਆਂ ਚਲਾਤੀਆਂ ਤੇ ਫੇਰ ਕਹਿੰਦੇ ਵੀ ਅਸੀਂ ਕੀ ਕੀਤਾ, ਜਵਾਬੀ ਫਾਇਰਿੰਗ ਕੀਤੀ ਤੇ ਇਹ ਜਿਹੜੇ ਦੋਵੇਂ ਮਾਰੇ ਗਏ। ਹੁਣ ਸਵਾਲ ਬਹੁਤ ਵੱਡਾ ਪੁਲਿਸ ਤੇ ਇਹ ਉੱਠ ਰਿਹਾ, ਪੁੱਛਿਆ ਜਾ ਰਿਹਾ ਹੈ ਕਿ ਜੇ ਗੋਲੀਆਂ ਦੂਜਿਆਂ ਨੇ ਚਲਾਈਆਂ ਜਿਹੜੇ ਤੁਸੀਂ ਫੜੇ ਨਹੀਂ ਸੀ, ਤੇ ਵੱਜ ਉਹਨਾਂ ਨੂੰ ਕਿਵੇਂ ਗਈਆਂ ਜਿਹੜੇ ਤੁਸੀਂ ਫੜੇ ਹੋਏ ਸੀ, ਜਿਹੜੇ ਤੁਹਾਡੀ ਹਿਰਾਸਤ 'ਚ ਸੀ? ਹੁਣ ਇਹ ਵੱਡੇ ਸਵਾਲ ਉੱਠ ਰਹੇ ਨੇ। ਪੁਲਿਸ ਨੂੰ ਚਾਹੀਦਾ ਕਿ ਇਹਨਾਂ ਸਾਰੇ ਸਵਾਲਾਂ ਦਾ ਤੱਥਾਂ ਸਹਿਤ ਵਾਜਬ ਜਵਾਬ ਦੇਵੇ ਜਿਹੜਾ ਲੋਕਾਂ ਨੂੰ ਜਚੇ, ਕਿਉਂਕਿ ਪਹਿਲਾਂ ਬਹੁਤ ਝੂਠੇ ਐਨਕਾਊਂਟਰ ਹੁੰਦੇ ਰਹੇ, ਫੇਕ ਐਨਕਾਊਂਟਰ ਹੁੰਦੇ ਰਹੇ। ਅਦਾਲਤਾਂ ਦੇ ਵਿੱਚ ਬਹੁਤ ਸਾਰੇ ਪੁਲਿਸ ਵਾਲੇ ਅਫਸਰਾਂ ਨੂੰ ਤੇ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਵੀ ਦਿੱਤੀਆਂ ਗਈਆਂ ਅਦਾਲਤਾਂ ਦੁਆਰਾ, ਕਿਉਂਕਿ ਝੂਠੇ ਐਨਕਾਊਂਟਰ ਹੁੰਦੇ ਰਹੇ। ਸੋ ਇਸ ਟਾਈਮ ਪੰਜਾਬ ਦੇ ਵਿੱਚ ਇਹ ਜੋ ਹੋਇਆ, ਇਹਦੇ ਉੱਪਰ ਪੁਲਿਸ ਨੂੰ ਆਪਣਾ ਪੱਖ ਜ਼ਰੂਰ ਪੇਸ਼ ਕਰਨਾ ਚਾਹੀਦਾ ਵੀ ਇਹ ਹੋ ਕੀ ਰਿਹਾ। ਹੁਣ ਜਿਹੜੀ ਪੋਸਟ ਗੈਂਗਸਟਰਾਂ ਨੇ ਪਾਈ ਹੈ, ਪੁਲਿਸ ਇਹ ਕਹਿੰਦੀ ਹੈ ਕਿ ਇਹ ਜਾਣਬੁੱਝ ਕੇ ਜਾਂਚ ਪੜਤਾਲ ਨੂੰ ਭਟਕਾਉਣ ਦੇ ਲਈ ਕਿਸੇ ਨੇ ਪਾਈ ਹੋ ਸਕਦੀ ਹੈ। ਹਾਂ, ਇਹ ਵੀ ਹੋ ਸਕਦਾ ਹੈ, ਵਾਕਿਆ ਹੀ ਹੋ ਸਕਦਾ ਹੈ, ਪਰ ਇਹਦੀ ਸੱਚ ਕੀ ਹੈ? ਇਹ ਸੋਸ਼ਲ ਮੀਡੀਆ ਤੇ ਪੋਸਟ ਪਾਈ ਕਿਹਨੇ ਆ? ਇਹ ਜ਼ਰੂਰ ਪੁਲਿਸ ਨੂੰ ਜਿਹੜਾ ਹੈ ਉਹ ਇਹਦੀ ਪੜਤਾਲ ਕਰਕੇ ਦੱਸਣਾ ਚਾਹੀਦਾ, ਕਿਉਂਕਿ ਸਟੇਟ ਕੋਲ, ਪੁਲਿਸ ਕੋਲ ਸਾਰੀ ਤਰ੍ਹਾਂ ਦੇ ਸਾਧਨ ਹੁੰਦੇ ਨੇ। ਹੁਣ ਦੂਜੀ ਵੱਡੀ ਖਬਰ ਪੰਜਾਬ ਦੇ ਵਿੱਚੋਂ ਮਿੱਤਰੋ ਇਹ ਆ ਰਹੀ ਹੈ ਕਿ ਪੰਜਾਬ ਪੁਲਿਸ ਦਾ ਇੱਕ ਮੁਲਾਜ਼ਮ, ਇੱਕ ਨੌਜਵਾਨ ਮੁੰਡਾ ਸਤਿੰਦਰ ਸਿੰਘ, ਉਹ ਡਿਊਟੀ ਕਰਕੇ ਵਾਪਸ ਆ ਰਿਹਾ ਸੀ। ਉਹਦਾ ਪਰਿਵਾਰ ਕਹਿੰਦਾ ਵਾਪਸ ਆ ਰਿਹਾ ਕਾਰ ਤੇ ਸਾਡੀ ਗੱਲ ਹੋਈ ਆ, ਉਸ ਤੋਂ ਬਾਅਦ ਰਾਤ ਨੂੰ ਉਹ ਗਾਇਬ ਹੋ ਗਿਆ, ਪਤਾ ਨਹੀਂ ਕਿੱਧਰ ਚਲਾ ਗਿਆ, ਕੀ ਬਣਿਆ। ਉਹ ਜਿਹੜਾ ਸਤਿੰਦਰ ਸਿੰਘ ਪੁਲਿਸ ਮੁਲਾਜ਼ਮ ਸੀਗਾ, ਉਹ ਸਮਾਣਾ ਦਾ ਰਹਿਣ ਵਾਲਾ ਸੀ ਔਰ ਉਹ ਐਸਐਸਪੀ ਮੋਹਾਲੀ ਦਾ ਗਨਮੈਨ ਦੱਸਿਆ ਜਾਂਦਾ ਹੈ। ਤੇ ਐਸਐਸਪੀ ਦਾ ਗਨਮੈਨ ਪੰਜਾਬ ਪੁਲਿਸ ਦਾ ਨੌਜਵਾਨ ਅਚਾਨਕ ਪਿਛਲੇ ਚੌਵੀ ਘੰਟਿਆਂ ਦੇ ਕਰੀਬ ਤੋਂ ਲਾਪਤਾ ਹੈ। ਕਿੱਧਰ ਗਿਆ, ਕਿਵੇਂ ਗਿਆ, ਕੀ ਹੋ ਗਿਆ, ਅਜੇ ਤੱਕ ਕੁਝ ਨਹੀਂ ਪਤਾ ਲੱਗਾ। ਉਹਦੀ ਜਿਹੜੀ ਪਤਨੀ ਹੈ ਨਵਜੀਤ, ਉਹ ਵੀ ਮੀਡੀਆ ਸਾਹਮਣੇ ਦੱਸ ਰਹੀ ਹੈ ਕਿ ਮੇਰੀ ਰਾਤ ਗੱਲ ਹੋਈ ਹੈ, ਕਹਿੰਦਾ ਮੈਂ ਆ ਰਿਹਾ, ਔਰ ਉਸ ਤੋਂ ਬਾਅਦ ਉਹਦੀ ਲੋਕੇਸ਼ਨ ਵੀ ਜਿਹੜੀ ਲਾਈ ਹੋਈ ਸੀ ਉਹ ਵੀ ਉਹ ਗਾਇਬ ਹੋ ਗਈ ਤੇ ਪਤਾ ਨਹੀਂ ਉਹ ਕਿੱਧਰ ਮਤਲਬ ਚਲਾ ਗਿਆ। ਹੁਣ ਇੱਥੇ ਵੀ ਸਵਾਲ ਵੱਡਾ ਹੈ, ਜੇਕਰ ਪੰਜਾਬ ਦੇ ਵਿੱਚ ਆਹ ਹਾਲਾਤ ਨੇ ਕਿ ਪੰਜਾਬ ਪੁਲਿਸ ਦੇ ਜਵਾਨ ਵੀ ਇੱਦਾਂ ਗਾਇਬ ਹੋ ਰਹੇ ਨੇ ਤੇ ਪਤਾ ਨਹੀਂ ਲੱਗਦਾ ਚੌਵੀ ਚੌਵੀ ਘੰਟੇ ਕਿ ਕਿੱਧਰ ਗਿਆ ਬੰਦਾ, ਤਾਂ ਫਿਰ ਇਹ ਗੱਲ ਚਿੰਤਾਜਨਕ ਹੈ। ਹੁਣ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਭਗਵੰਤ ਮਾਨ ਸਰਕਾਰ ਕਹਿੰਦੀ ਅਸੀਂ ਬੁਲਾ ਰਹੇ ਹਾਂ ਦੋ ਦਿਨਾਂ ਦਾ, ਭਗਵੰਤ ਮਾਨ ਸਰਕਾਰ ਉਹਦੇ 'ਚ ਦਾਅਵਾ ਕੁਝ ਹੋਰ ਕਰ ਰਹੀ ਹੈ ਤੇ ਵਿਰੋਧੀ ਧਿਰਾਂ ਨੇ ਕਹਿਤਾ ਵੀ ਅਸੀਂ ਇਸ ਮੁੱਦੇ ਤੇ ਘੇਰਨਾ ਕਿ ਪੰਜਾਬ 'ਚ ਕਾਨੂੰਨ ਵਿਵਸਥਾ ਦਾ ਹਾਲ ਇੰਨਾ ਬੁਰਾ ਕਿਉਂ ਹੋ ਗਿਆ, ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਦਿਨ ਦਿਹਾੜੇ ਕਤਲ ਵਾਰਦਾਤਾਂ ਕਿਉਂ ਹੋ ਰਹੀਆਂ ਨੇ। ਔਰ ਇਹਦੇ ਵਿੱਚ ਆ ਜਿਹੜੀਆਂ ਲਗਾਤਾਰ ਵਾਰਦਾਤਾਂ ਹੋਈਆਂ, ਪਹਿਲਾਂ ਕੋਟ ਈਸੇ ਖਾਂ ਦੇ ਵਿੱਚ ਜਿਹੜੀ ਅਦਾਕਾਰ, ਫਿਲਮੀ ਅਦਾਕਾਰ ਤਾਨੀਆ, ਉਹਦੇ ਪਿਤਾ ਨੂੰ ਗੋਲੀਆਂ ਮਾਰੀਆਂ, ਫਿਰ ਅਬੋਹਰ ਦੇ ਵਿੱਚ ਦਿਨ ਦਿਹਾੜੇ ਕੱਪੜਾ ਵਪਾਰੀ ਨੂੰ, ਤੇ ਇਸ ਤਰ੍ਹਾਂ ਇਹ ਰੋਜ਼ਾਨਾ ਦਾ ਵਰਤਾਰਾ ਜਿਹੜਾ ਚੱਲ ਪਿਆ, ਤਾਂ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਪੰਜਾਬ ਸਰਕਾਰ ਕਹਿੰਦੀ ਹੈ, ਪੰਜਾਬ ਪੁਲਿਸ ਕਹਿੰਦੀ ਹੈ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਜੇ ਕੋਸ਼ਿਸ਼ ਹੋ ਰਹੀ ਹੈ ਤਾਂ ਫਿਰ ਇਹ ਸਭ ਕੁਝ ਰੁਕ ਕਿਉਂ ਨਹੀਂ ਰਿਹਾ, ਰਿਜ਼ਲਟ ਕਿੱਥੇ ਹੈ? ਤਾਂ ਇਹਦੇ ਉੱਪਰ ਤੁਸੀਂ ਆਪਣਾ ਕਮੈਂਟ ਲਿਖੋ। ਤੀਜੀ ਵੱਡੀ ਖਬਰ ਹਿਮਾਚਲ ਤੋਂ ਆ ਰਹੀ ਹੈ। ਹਿਮਾਚਲ ਦੀਆਂ ਲਗਭਗ ਸਾਰੀਆਂ ਅਦਾਲਤਾਂ, ਇੱਕ ਸ਼ਿਮਲਾ, ਸ਼ਿਮਲਾ ਜ਼ਿਲ੍ਹਾ, ਕੁੱਲੂ, ਚੰਬਾ ਤੇ ਸਿਰਮੌਰ, ਸਾਰੇ ਜ਼ਿਲ੍ਹਿਆਂ ਦੀਆਂ ਅਦਾਲਤਾਂ ਦੇ ਵਿੱਚ ਇੱਕ ਮੇਲ ਗਈ ਕਿ ਅਦਾਲਤਾਂ ਨੂੰ ਬੰਬ ਦੇ ਨਾਲ ਉਡਾਇਆ ਜਾ ਰਿਹਾ। ਅਦਾਲਤਾਂ ਜਿਹੜੀਆਂ ਉਹ ਖਾਲੀ ਕਰਾ ਲਈਆਂ ਗਈਆਂ ਔਰ ਇਹਦੀ ਜਾਂਚ ਸ਼ੁਰੂ ਹੋ ਗਈ। ਪਰ ਹੁਣ ਇੰਨੀ ਵੱਡੀ ਧਮਕੀ ਦੇ ਕੌਣ ਗਿਆ ਮੇਲ ਦੇ ਥਰੂ? ਕਿਹਦੀ ਜ਼ਰੂਰਤ ਪੈ ਗਈ ਕਿ ਇੰਨੀ ਵੱਡੀ ਧਮਕੀ ਉਹ ਅਦਾਲਤਾਂ ਨੂੰ ਦੇ ਗਿਆ, ਇੱਕ ਪੂਰੇ ਪੂਰੇ ਇੱਕ ਸਟੇਟ, ਪੂਰੇ ਇੱਕ ਸੂਬੇ ਦੀਆਂ ਅਦਾਲਤਾਂ ਨੂੰ? ਇਹ ਵੱਡਾ ਸਵਾਲ ਹਿਮਾਚਲ ਦੇ ਵਿੱਚ ਖੜਾ ਹੋ ਗਿਆ। ਦੇਖੋ, ਕਹਿਣ ਨੂੰ ਸਾਡਾ ਦੇਸ਼ ਮੋਦੀ ਸਰਕਾਰ ਕਹਿੰਦੀ ਹੁੰਦੀ ਹੈ ਕਿ ਅਸੀਂ ਵਿਸ਼ਵ ਗੁਰੂ ਬਣਾਤਾ, ਅਸੀਂ ਡਿਜੀਟਲ ਇੰਡੀਆ ਬਣਾਤਾ, ਅਸੀਂ ਚੌਥੇ ਨੰਬਰ ਦੀ ਦੁਨੀਆ ਦੀ ਵੱਡੀ ਤਾਕਤ ਬਣ ਗਏ ਹਾਂ। ਪਰ ਤੁਸੀਂ ਦੇਖੋ, ਯੂਰਪ ਦੇ ਦੇਸ਼ ਦੇਖ ਲਓ ਜਾਂ ਹੋਰ ਵਿਕਸਿਤ ਮੁਲਕ ਦੇਖ ਲਓ, ਉੱਥੇ ਜੇ ਕੋਈ ਪਹਿਲੀ ਗੱਲ ਉਹ ਇੰਨੀ ਚੌਕਸੀ, ਇੰਨੀ ਸਿਕਿਉਰਿਟੀ, ਇੰਨੀ ਜ਼ਿਆਦਾ ਉੱਥੇ ਵਿਵਸਥਾ ਹੈ, ਕੁਝ ਗਲਤ ਹੋਣ ਨਹੀਂ ਦਿੰਦੇ ਛੇਤੀ। ਜੇ ਕੁਝ ਹੁੰਦਾ ਤਾਂ ਚੰਦ ਮਿੰਟਾਂ ਦੇ ਵਿੱਚ ਉਹ ਟਰੇਸ ਕਰਕੇ ਤੇ ਸਾਰਾ ਕੁਝ ਸਾਹਮਣੇ ਲਿਆ ਕੇ ਰੱਖ ਦਿੰਦੇ ਆ। ਪਰ ਸਾਡੇ ਇੱਥੇ ਆਹੀ ਕੁਝ ਹੁੰਦਾ। ਕਦੋਂ ਰੁਕੇਗਾ ਤੇ ਕਿਵੇਂ ਰੁਕੇਗਾ, ਇਹ ਅਜੇ ਕੁਝ ਨਹੀਂ ਪਤਾ। ਪਰ ਇਹਦੇ ਨਾਲ ਹੀ ਪੰਜਾਬ ਦੇ ਵਿੱਚੋਂ ਮਿੱਤਰੋ ਇੱਕ ਖਬਰ ਹੋਰ ਆ ਰਹੀ ਹੈ। ਅੱਜ ਐਸ ਵਾਈ ਐਲ ਦੇ ਮੁੱਦੇ ਤੇ ਪੰਜਾਬ ਤੇ ਹਰਿਆਣਾ ਦੀ ਕੇਂਦਰ ਸਰਕਾਰ ਨਾਲ ਮੀਟਿੰਗ ਹੋਈ। ਮੁੱਖ ਮੰਤਰੀ ਭਗਵੰਤ ਮਾਨ ਨੇ ਬਾਅਦ ਚੋਂ ਦਾਅਵਾ ਕੀਤਾ ਹੈ ਮੀਟਿੰਗ ਤੋਂ ਬਾਅਦ, ਉਹ ਕਹਿੰਦੇ ਸਾਡੇ ਕੋਲ ਪਾਣੀ ਹੈ ਨਹੀਂ, ਜੇ ਸਾਨੂੰ ਦੋ ਨਦੀਆਂ ਦਾ ਵਾਧੂ ਪਾਣੀ ਦੇ ਦੇਣਗੇ ਤਾਂ ਅਸੀਂ ਹਰਿਆਣੇ ਨੂੰ ਦੇ ਦਾਂਗੇ, ਵਰਨਾ ਅਸੀਂ ਦੇ ਨਹੀਂ ਸਕਦੇ। ਪਰ ਇੱਥੇ ਵੱਡੇ ਸਵਾਲ ਖੜੇ ਹੋਏ ਬੜੇ ਟਾਈਮ ਤੋਂ, ਕਿਉਂਕਿ ਹਰਿਆਣੇ ਤੇ ਪੰਜਾਬ ਦੇ ਲੋਕਾਂ ਦੇ ਨਾਲ ਪਾਣੀਆਂ ਦੇ ਮੁੱਦੇ ਤੇ ਸਿਆਸਤ ਕੀਤੀ ਜਾਂਦੀ ਆ, ਸਿਆਸਤ ਖੇਡੀ ਜਾਂਦੀ ਹੈ, ਸਿਆਸਤ, ਕਿਉਂਕਿ ਪਾਣੀਆਂ ਦਾ ਮੁੱਦਾ ਐਡਾ ਹੈ ਨਹੀਂ ਜਿੱਡਾ ਬਣਾਇਆ ਗਿਆ। ਇਹ ਹੱਲ ਹੋ ਸਕਦਾ ਸੀ। ਪਰ ਤੁਸੀਂ ਦੇਖੋ, ਰਿਪੇਰੀਅਨ ਲਾਅ ਦੇ ਮੁਤਾਬਕ ਸਿੱਧਾ ਸਿੱਧਾ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਅਧਿਕਾਰ ਬਣਦਾ ਹੈ। ਦੂਜੇ ਨੰਬਰ ਤੇ ਪੰਜਾਬ ਕੋਲ ਵਾਧੂ ਪਾਣੀ ਹੈ ਨਹੀਂਗਾ। ਤੀਜੇ ਨੰਬਰ ਤੇ ਜਦੋਂ ਪਿਛਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਸਰਕਾਰ, ਪਹਿਲਾਂ ਅਕਾਲੀ ਦਲ ਕਹਿੰਦਾ ਰਿਹਾ ਅਸੀਂ ਪਾਣੀਆਂ ਦੀ ਰਾਖੀ ਕੀਤੀ, ਕਾਂਗਰਸ ਕਹਿੰਦੀ ਰਹੀ ਅਸੀਂ ਪਾਣੀਆਂ ਦੇ ਰਾਖੇ, ਕੈਪਟਨ ਅਮਰਿੰਦਰ ਨੂੰ ਪਾਣੀਆਂ ਦਾ ਰਾਖਾ ਬਣਾ ਦਿੱਤਾ ਗਿਆ, ਤੇ ਹੁਣ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਸਾਹਿਬ ਤੇ ਆਪਣੇ ਆਪ ਨੂੰ ਪਾਣੀਆਂ ਦਾ ਰਾਖਾ ਬਣਾ ਲਿਆ। ਪਰ ਪਾਣੀ ਦੀ ਰਾਖੀ ਕੀਤੀ ਕਿਹਨੇ ਆ? ਪਹਿਲਾਂ ਹੀ ਹਰਿਆਣੇ ਨੂੰ ਪਾਣੀ ਦਿੱਤਾ ਵੀ ਜਾ ਰਿਹਾ, ਰਾਜਸਥਾਨ ਨੂੰ ਵੀ ਦਿੱਤਾ ਜਾ ਰਿਹਾ, ਤੇ ਫਿਰ ਹਜ਼ਾਰਾਂ ਕਿਊਸਕ ਪਾਣੀ ਦੇ ਕੇ ਤੇ ਫਿਰ ਕਹਿਣਾ ਅਸੀਂ ਤੁਪਕਾ ਨਹੀਂ ਦਿੰਦੇ, ਇੱਕ ਤੁਪਕਾ ਪਾਣੀ ਨਹੀਂ ਦਿਆਂਗੇ। ਇਹ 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 ਜਿਹੜੀਆਂ ਕੀ ਹੈ, ਡਰਾਮੇਬਾਜ਼ੀਆਂ ਨਹੀਂ ਤੇ ਹੋਰ ਕੀ ਆ? ਸੋ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਹ ਸਭ ਕੁਝ ਬਾਰੇ ਲਿਖਿਓ। ਮੈਂ ਦੇਖੋ ਹੁਣ ਇਸ ਪਾਣੀਆਂ ਦੇ ਮੁੱਦੇ ਤੇ ਪਿਛਲੇ ਦਿਨੀ ਜਦੋਂ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਾਹਿਬ ਹੋਰਾਂ ਨੇ ਦਾਅਵਾ ਕੀਤਾ ਕਿ ਅਸੀਂ ਮੋਰਚਾ ਲਾ ਰਹੇ ਹਾਂ, ਤਾਂ ਉਦੋਂ ਭਗਵੰਤ ਮਾਨ ਸਾਹਿਬ ਨੇ ਕਿਸਾਨਾਂ ਨੂੰ ਚੈਲੰਜ ਕੀਤਾ, ਕਿਸਾਨ ਜਥੇਬੰਦੀਆਂ ਨੂੰ ਚੈਲੰਜ ਕੀਤਾ। ਕਹਿੰਦੇ ਗੱਲ-ਗੱਲ ਤੇ ਧਰਨੇ ਲਾਉਣ ਵਾਲੇ ਤੇ ਰੌਲਾ ਪਾਉਣ ਵਾਲੇ ਅੱਜ ਕਿੱਥੇ ਨੇ? ਇੱਕ ਸ਼ਬਦ ਵੀ ਪਾਣੀਆਂ ਦੇ ਮੁੱਦੇ ਤੇ ਕਿਉਂ ਨਹੀਂ ਬੋਲੇ? ਹੁਣ ਤੱਕ ਇੱਕ ਸ਼ਬਦ ਵੀ ਪਾਣੀਆਂ ਦੇ ਮੁੱਦੇ ਤੇ ਕਿਉਂ ਨਹੀਂ ਬੋਲਦੇ? ਤਾਂ ਉਸ ਵਕਤ ਫਿਰ ਕਿਸਾਨ ਜਥੇਬੰਦੀਆਂ ਨੇ ਸੋਸ਼ਲ ਮੀਡੀਆ ਤੇ ਉਹ ਸੈਂਕੜੇ ਹਜ਼ਾਰਾਂ ਖਬਰਾਂ ਵਾਇਰਲ ਕੀਤੀਆਂ ਜਿਹੜੀਆਂ ਪਿਛਲੇ ਟਾਈਮ ਦੇ ਵਿੱਚ ਕਿਸਾਨਾਂ ਦੀਆਂ ਜਥੇਬੰਦੀਆਂ ਦੇ ਪਾਣੀਆਂ ਦੇ ਮੁੱਦੇ ਤੇ ਕੀਤੇ ਗਏ ਪ੍ਰਦਰਸ਼ਨਾਂ ਦੀਆਂ ਸੀ। ਖਾਸ ਕਰ ਜਿਹੜੀ ਕਿਰਤੀ ਕਿਸਾਨ ਯੂਨੀਅਨ ਹੈ।
ਕਿ ਅਸੀਂ ਤਾਂ ਚੰਡੀਗੜ੍ਹ ਦੇ ਵਿੱਚ ਵੀ ਵੱਡੇ ਪ੍ਰਦਰਸ਼ਨ ਕਰਕੇ ਆਉਂਦੇ ਰਹੇ ਟਾਈਮ 'ਚ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ, ਤਾਂ ਉਦੋਂ ਇਹ ਬੋਲੇ ਨਹੀਂ ਗਏ ਤੇ ਹੁਣ ਸਾਨੂੰ ਕਹਿੰਦੇ ਆ ਕਿ ਅਸੀਂ ਬੋਲਦੇ ਨਹੀਂ। ਪਾਣੀਆਂ ਦੇ ਮੁੱਦੇ ਦੇ ਉੱਪਰ ਬਹੁਤ ਸਿਆਸਤ ਹੋਈ ਆ, ਪਰ ਪਾਣੀਆਂ ਦਾ ਮੁੱਦਾ ਹੱਲ ਨਹੀਂ ਕੀਤਾ ਗਿਆ। ਸਰਕਾਰਾਂ ਜੇ ਨੀਅਤ ਨਾਲ ਚਾਹਣ ਤਾਂ ਇਹ ਮੁੱਦਾ ਕਾਨੂੰਨ ਦੇ ਮੁਤਾਬਕ ਹੱਲ ਹੋ ਸਕਦਾ। ਸਰਕਾਰਾਂ ਇਹਦੇ ਉੱਪਰ ਜਿਹੜੀ ਪਹਿਲਾਂ ਰਿਪੇਰੀਅਨ ਕਾਨੂੰਨ ਮੁਤਾਬਕ ਬਣੀ ਨੀਤੀ ਆ, ਉਹਨੂੰ ਦਿਆਨਤਦਾਰੀ ਨਾਲ ਲਾਗੂ ਕਰ ਦੇਣ, ਅਦਾਲਤਾਂ ਕਰ ਦੇਣ, ਤਾਂ ਇਹ ਮਾਮਲਾ ਹੱਲ ਹੋ ਸਕਦਾ ਹੈ। ਐਡੀ ਕੋਈ ਗੱਲ ਹੈ ਨਹੀਂ। ਖੈਰ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ ਲਿਖਿਓ ਤੇ ਨਾਲੇ ਜੋ ਅਬੋਹਰ ਦੇ ਵਿੱਚ ਘਟਨਾਕ੍ਰਮ ਹੋਇਆ ਤੇ ਜਿੱਦਾਂ ਬਾਅਦ ਦੇ ਵਿੱਚ ਉੱਥੇ ਪੁਲਿਸ ਮੁਕਾਬਲਾ ਐਨਕਾਊਂਟਰ ਹੋਣ ਦੀ ਖਬਰ ਆਈ ਤੇ ਫਿਰ ਜਿਸ ਤਰ੍ਹਾਂ ਦੇ ਸਵਾਲ ਉੱਠੇ, ਉਹ ਸਾਰੇ ਕੁਝ ਤੇ ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਲਿਖਿਓ। ਮੈਂ।